ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਫੇਰ ਆਪਾਂ ਉੱਥੇ ਚੱਲੇ ਹਾਂ ਸੇਵਾ ਕਰਨ। ਨਾਲੇ ਤਾਂ ਆਪਾਂ ਉੱਥੇ ਅੱਜ ਝੰਡਾ ਚੜਾਉਣਾ ਗਾ ਹਨਾ, ਬੁੜੀਆਂ ਨੂੰ ਵੀ ਲੈ ਕੇ ਜਾਣਾ ਨਾਲ ਅੱਜ। ਤੇ ਪਹਿਲਾਂ ਆਪਾਂ ਜੋਤ ਲਾ ਲਈ ਦੁਕਾਨ ਤੇ, ਆਪਣੀ ਦੁਕਾਨ ਤੇ ਜੋਤ ਲਾ ਕੇ ਫੇਰ ਆਪਾਂ ਚੱਲਦੇ ਹਾਂ ਤੇ ਤੁਹਾਨੂੰ ਵੀ ਦਿਖਾਉਣੇ ਆ। ਲਓ ਜੀ, ਆਪਾਂ ਪਹੁੰਚ ਗਏ ਤੇ ਝੰਡਾ ਚੜਾਉਣ ਲੱਗਿਆ ਹੁਣ ਨਿਸ਼ਾਨ ਸਾਹਿਬ ਲਾ ਕੇ।
ਓਏ, ਇੱਧਰ ਕਿਉਂ ਭੇਜਦੇ ਤੁਸੀਂ?
ਇੱਥੇ ਰੰਗ ਰੰਗ ਲਾ ਕੇ ਕਰਨਾ ਨਾਲ।
ਫਿਰ ਹੋਰ ਸਾਨੂੰ ਕਿਹੜੀ ਰੱਸੇ ਤਾਂ ਹੀ ਰੱਸਿਆਂ ਦੀ ਲੋੜ ਹੈ।
ਉਹ ਢਿੱਲਾ ਸਾਡਾ ਤਾਂ ਉਹਨੂੰ ਕਹਿੰਦੇ ਛੱਡੋ।
ਛੱਡੋ ਛੱਡੋ। ਉਹ ਕੋਈ ਨਾ ਕੋਈ ਨਾ, ਆਉਣ ਦੋ ਆਉਣ ਦੋ। ਠੀਕ ਹੈ ਠੀਕ ਹੈ ਠੀਕ ਹੈ।
ਟਕਈ ਨਾ ਟਕਈ।
ਹੁਣ ਤਾਂ ਤੁਹਾਡੇ ਸਾਰੇ ਹੀ ਆਉਂਦਾ।
ਅਭੀ ਖਿੱਚ ਕੇ ਹੌਲੀ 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 ਹੌਲੀ
ਚੱਲ ਕੋਈ ਨਾ ਕੋਈ ਨਾ। ਉਹ ਢਿੱਲਾ ਹੋ ਗਿਆ ਬਸ, ਉਹ ਤੇਰੇ ਨਾਲ ਲੱਗ ਵੀ ਕੋਈ ਸਾਰਾ ਨਹੀਂ ਹੋਣਾ।
ਡੇਕ ਚ ਫਸਾਉਣਾ।
ਤੂੰ ਕਿਤੇ ਕੀ ਆ ਓਏ? ਕੋਈ ਨਾ ਕੋਈ ਨਾ।
ਝੰਡਾ ਚੜਾਉਣ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਆਪਾਂ ਥੋੜਾ ਜਿਹਾ ਲੇਟ ਹੋ ਗਏ, ਰਮਣੀਤ ਨਾ ਸਕੂਲ ਗਈ ਹੋਈ ਸੀ, ਉਹਨੂੰ ਲੈ ਕੇ ਫੇਰ ਆਏ ਆਪਾਂ।
ਆਉਣ ਦੇ ਆਉਣ ਦੇ ਆਉਣ ਦੇ ਆਉਣ ਦੇ ਆਉਣ ਦੇ, ਗਾਹਾਂ ਤੱਕ ਆ ਜਾਓ ਤੁਸੀਂ।
ਓਏ ਚੱਕ ਕੇ ਲੈਣਾ ਨਹੀਂ।
ਲਾ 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 ਲਾ, ਆਉਣ ਦੇ ਆਉਣ ਦੇ, ਆਉਣ ਦੇ ਆਉਣ ਦੇ।
ਭਾਰੀ ਹੈ।
ਚੱਲ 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 ਚੱਲ, ਥੋੜਾ ਜਿਹਾ ਛੱਡ ਦੋ ਛੱਡ ਦੋ ਛੱਡ ਦੋ।
ਕਹਿੰਦੇ ਪ੍ਰਦੀਪ ਨੇ ਫੜ ਲਿਆ।
ਉਹ ਤਾਰ ਨਾ ਛੱਡੀ ਕਿਤੇ, ਅੱਖ ਮੂੰਹ ਚ ਵੱਜੇ ਕਿਸੇ ਦੇ।
ਤਾਰ ਤਾਂ ਇੱਥੇ ਰੱਖਣੀ ਹੈ।
ਲਾ ਮਗਰ ਆਓ।
ਤਾਰ ਥੱਲੇ ਫੜਾ ਦੇ, ਥੱਲੇ ਫੜ। ਥੱਲੇ ਫੜਨ ਦੀ ਲੋੜ ਨਹੀਂ ਤਾਰ ਕਾਹਨੂੰ ਹੁਣ ਤਾਰ ਇੱਥੋਂ ਆਹ ਕਰਵਾ। ਉਹ ਆ ਗਿਆ ਰਸਤਾ ਵੀ ਹੁਣ।
ਲਓ ਜੀ, ਤੇ ਹੁਣ ਆਪਾਂ ਝੰਡਾ ਚੜਾਵਾਂਗੇ।
ਲੈ ਘੋੜੀ ਲੈ ਉਰੇ ਮੇਰੇ ਤੋਂ ਇੰਨਾ ਕੋਈ ਨਹੀਂ ਹੁੰਦਾ।
ਜਕਾਰਾ ਤਾਂ ਲਾ ਦਿਆ ਕਰੋ, ਜਕਾਰਾ ਤਾਂ ਲਾ ਦਿਆ ਕਰੋ।
ਚੜਾਉਣ ਵੇਲੇ ਜਕਾਰਾ ਪਹਿਲਾਂ ਤਾਂ ਐ ਸੋਚ ਰਹੀ ਕਿ
ਤੇ ਇੱਥੇ ਰੰਗ ਰੁੰਗ ਕਰ ਰਹੇ ਨੇ।
ਉਹ ਰੱਸਾ ਬੰਨ ਲੈ ਦੇਣਾ ਜਿਹੜਾ ਲਿਆਏ ਨੇ ਤੁਹਾਨੂੰ ਖਿੱਚਣ ਵੇਲੇ ਲੋੜ ਰੱਸੇ ਦੀ ਪਊਗੀ। ਇੱਥੇ ਅੜਕਾ ਦੇ ਕਰਾਂ ਨਹੀਂ ਕਾਸੇ ਦੇ ਤਾਂ ਐ ਨੂੰ ਕਰਕੇ ਅੜਕਾ ਦੇ ਤਾਰ ਆ, ਛੱਡ ਕੇ ਅੜਕਾ ਦੇ ਕਿਤੇ।
ਲਓ ਜੀ, ਇਸ਼ਨਾਨ ਕਰ ਰਹੇ ਨੇ।
ਓਏ ਉਹ ਕਰ, ਇੱਕ ਬਾਲਟੀ ਚ ਪਾ ਕੱਚੀ ਲੱਸੀ ਕਰਕੇ। ਉਹ ਮੋਟਰਸਾਈਕਲ ਉਹ ਖੜਾ, ਮੋਟਰਸਾਈਕਲ ਦਾ ਪਰਲੇ ਪਾਸੇ, ਉਹ ਪਰਲੇ ਪਾਸੇ ਖੜਾ ਹੈ। ਇਹ ਤਾਂ ਹਾਂ ਕੱਚੀ ਲੱਸੀ ਦਾ ਪਾ ਲਿਆ ਯਾਰ, ਕੁਝ ਵੀ ਨਹੀਂ। ਉਹ ਲੈਣ ਤੇ ਜਾਣਾ ਹੈ। ਕੱਪੜੇ ਉਹ।
ਇਸ਼ਨਾਨ ਕਰਾ ਰਹੇ ਨੇ ਜੀ ਤੇ ਫੇਰ ਝੰਡਾ ਚੜਾਵਾਂਗੇ।
ਜਰ ਜੂਗਾ।
ਪਾਣੀ ਤਾਂ ਲਈ ਉਹ ਲਿਆ ਬਲਾ ਕੱਚੀ ਕੱਚੀ ਲਿਆ।
ਨਾ ਸਟੀਲ ਵਾਲੀ ਗੱਲ ਆ, ਇੱਥੇ ਤਾਂ ਰੰਗ ਮਾਰੇ ਤੇ ਸਰਜੂ, ਇੱਥੇ ਤਾਂ ਰੰਗ ਵੀ ਨਹੀਂ ਲੱਗਦਾ।
ਇੱਕ ਉਹ ਹੈਗਾ ਆ ਤਾਰਾਂ ਜਿਹੀਆਂ ਤੇ ਮਾਰਦੇ ਪਾਣੀ ਦਾ
ਬੁਲਟ ਦੇ ਥੱਲੇ ਮਾਰੋ ਹੱਥ ਦੇ,
ਓਏ ਆ ਤਾਰਾਂ ਜੀਆਂ ਤੇ
ਇੱਧਰ ਵੀ ਪਾਉਣਾ ਫਿਰ। ਆਹ ਗੁੰਜੇ ਤੇ ਤਬਾਹ ਬਲਾ ਤੂੰ ਆ ਗੁਰਾ ਆ ਕੇ
ਓਏ ਆ ਤਾਰਾਂ ਜੀਆਂ ਤੇ ਮਾਰ।
ਬਸ। ਹੁਣ ਉਹਨਾਂ ਨੂੰ ਆਹ ਆਹ ਸਾਫ ਪਾਣੀ ਦੀ ਬਾਲਟੀ ਭਰ ਲਿਆ ਦੁਬਾਰੇ ਤੋਂ, ਉਧਰਲੇ ਸਿਰੋਂ ਮਾਰ ਕੇ ਲਿਆਉਣਾ। ਹੁਣ ਨਾ ਮਾਰੀ ਵਿੱਚ
ਥੱਲੇ ਉਨੀ ਪਿਆ ਉਹ
ਤਾਂ ਚੱਕ ਲਓ ਮੜਾ ਜਾ ਪਾਣੀ ਲਿਆ ਵਾ। ਇਹ ਥੱਲੇ ਪਾਸੇ ਹੱਥ ਮਾਰ ਲੈ।
ਲਓ ਜੀ, ਝੰਡਾ ਚੜਾ ਰਹੇ ਹਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ।
ਲਿਆ ਆ ਲਿਆਓ ਵੀ ਰੱਸੇ ਕਿਹਦੇ ਕੋਲ।
ਇੱਥੇ ਰੱਸੀ ਬੰਨ ਪਹਿਲਾਂ, ਇੱਥੇ ਦਾਬ ਬਣਾ ਦੂਗਾ। ਇੱਧਰ ਬੰਨ ਮਾੜਾ ਖਿੱਚ ਕੇ, ਉੱਥੇ ਦਾਬ ਬਣਾ ਦੂਗਾ।
ਤੇਰਾ ਬੰਨ ਲਾਂਦੇ।
ਆ ਨਾ ਖਿੱਚੋ ਬਾਈ ਬਾਲਾ।
ਲਓ ਜੀ, ਤੇ ਅਰਦਾਸ ਕਰਕੇ, ਅਰਦਾਸ ਦੀ ਆਪਾਂ ਵੀਡੀਓ ਬਣਾਈ ਨਹੀਂ ਹੈਗੀ, ਅਰਦਾਸ ਕਰਕੇ ਚਲਾ ਆਹ ਨਿਸ਼ਾਨ ਸਾਹਿਬ ਉਹ ਕਰ ਲਿਆ ਆਪਾਂ। ਦੇਖੋ ਜੀ, ਉਹ ਵਾਹਿਗੁਰੂ ਸਭ ਦਾ ਭਲਾ ਕਰਿਓ।
ਉਹ ਸਾਹਮਣੇ ਵਾਲਾ ਪਾ ਦੇ ਇੱਥੇ ਜਰਾ। ਆਏ ਨੂੰ ਕਰੋ ਮੜਾ ਜਰਾ।
ਓਏ ਇੱਧਰਲੀ ਤਾਰ ਐਨ ਕਾਲੇ ਐ ਖਿੱਚੀ ਮਾੜਾ ਜਿਹਾ।
ਟੇਢਾ ਕੁਛ ਨਹੀਂ। ਆ ਨਟ ਤੇਰਾ ਕੱਸਿਆ ਨਹੀਂ ਹੋਇਆ,
ਕੋਈ ਨਾ ਕੋਈ ਨਾ
ਆ ਨਟ ਨਹੀਂ ਕੱਸਿਆ ਹੋਇਆ ਨਾ।
ਕੋਈ ਨਾ, ਢਿੱਲੀ ਰਹਿਣ ਦੇ। ਐ ਨੂੰ ਘੁਮਾਉਣਾ ਸਾਰਾ ਨਿਸ਼ਾਨ ਸਾਹਿਬ ਐ ਨੂੰ।
ਉਹ ਕਾਲਾ ਘੁੰਮ ਜਾ, ਤਾਰ ਲੈ ਕੇ
ਸਾਡਾ ਮਾੜਾ ਨਟ ਕੱਸ
ਓਏ ਢਿੱਲੀ ਛੱਡ ਓਏ, ਮਾੜਾ ਕਸਤਾ ਦੇਣ ਦੋ ਇੱਧਰ ਨਟ ਤਾਂ ਪਾ ਲੈਣ ਦੋ, ਤੂੰ ਤਾਂ ਪਹਿਲੀ ਕਸਤੀ ਤਾਰ ਆ।
ਉਹ ਪੇਚਕਸ ਪਾ ਲਗਾ ਯਾਰ ਇਹ ਤਾਂ। ਉਹ ਪੇਚਕਸ ਤੇ ਕਿੱਥੇ ਆ?
ਖੋਲੋ ਇਹਨੂੰ।
ਪੇਚਕਸ ਆ ਓਏ, ਲੈ ਚੱਕ ਕੇ।
ਇਹਨੂੰ ਕੋ ਖੋਲੀ ਨਾ।
ਉਹ ਖੋਲੀ ਕਹਿੰਦਾ ਉੱਤੇ ਡਿੱਗ ਜੂ।
ਖੜ ਜਾ, ਨਹੀਂ ਕਰਦਾ ਇਹਨੂੰ। ਚੱਲ ਢਿੱਲੀ ਸਾਰੀ ਖੋਲ ਤੇ ਉੱਧਰ ਪ੍ਰਦੀਪ ਹੋ ਕੇ ਜਾਂਦੇ ਤਰ੍ਹਾਂ ਰੇਦਾ।
ਇਹਨੂੰ ਕੀ ਹੁੰਦਾ ਹੈ? ਹੁਣ ਤਾਂ ਨਟ ਹੀ ਨਹੀਂ ਹੱਲਣ ਦਿੰਦੇ ਇਹਨੂੰ, ਇਹਦਾ ਹਵਾ ਤੋਂ ਹੁਣ ਤਾਂ
ਐ ਤੇ ਨਹੀਂ ਮੰਨਿਆ ਹੁੰਦਾ ਹੁਣ ਤੇਰਾ। ਉਹ ਬਾਬੇ ਦੀ ਤਾਰ ਖਿੱਚਣੀ, ਉਹ ਤਾਰ ਖਿੱਚਾ।
ਕੀ ਕਹਿੰਦਾ? ਮੈਨੂੰ ਪਹਿਲਾਂ ਹੀ ਲੱਗਾ।
ਤਾਰਾਂ ਕਾਹਦਾ ਪਾਣੀ ਦੀ ਬਾਲਟੀ।
ਉਹ ਤਾਰ ਖਿੱਚ ਥੋੜੀ ਜਾਊਦੇ ਕਿੰਨੀ ਤਾਰ ਆ।
ਹੈਲੋ,
ਚਾਬੀ ਲਾ ਬਈ,
ਆ ਹੋਰ ਥੋੜੀ ਖਿੱਚ ਲਾ, ਖਿੱਚ ਥੋੜੀ ਹੋਰ।
ਡਬਲ ਡਬਲ ਕਰਾਂਗੇ ਸਾਰੇ।
ਬਸ ਇੱਥੇ ਕਾ।
ਲਓ ਜੀ, ਚਾਹ ਚੂਹ ਪੀ ਲਈ ਆਪਾਂ ਤੇ ਬੁੜੀਆਂ ਵੀ ਆਈਆਂ ਸੀ ਅੱਜ, ਸੇਵਾ ਕਰ ਰਹੇ ਸੀਗੇ ਸਾਰੇ। ਬੁੜੀਆਂ ਹੁਣ ਜਾਣਾ, ਛੱਡ ਕੇ ਆਵਾਂਗੇ ਇਹਨਾਂ ਨੂੰ ਤੇ ਫਿਰ ਕਰ ਰਹੇ ਹਾਂ ਉਰੇ ਆਪਾਂ ਸੇਵਾ ਅੱਜ। ਦੇਗ ਵੰਡਤੀ ਸੀਗੀ, ਪ੍ਰਸ਼ਾਦ, ਝੰਡਾ ਚੜਾ ਕੇ ਤੇ ਹੁਣ ਬੈਠੇ ਚਾਹ ਚੂਹ ਪੀ ਰਹੇ ਹਾਂ ਸਾਰੇ। ਲਓ ਜੀ, ਇੱਥੇ ਤਾਂ ਆਪਣਾ ਅੱਜ ਨਿਬੜ ਗਿਆ ਕੰਮ, ਕੱਲ੍ਹ ਨੂੰ ਦੁਬਾਰੇ ਆਉਣਗੇ। ਅੱਜ ਆਪਾਂ ਝੰਡਾ ਚੜਾਇਆ ਸੀ ਤੇ ਹੋਰ ਸੇਵਾ ਅੱਜ ਕੱਲ੍ਹ ਕੱਲ੍ਹ ਨੂੰ ਕਰਾਂਗੇ ਸਾਰੇ। ਅੱਜ ਬੰਦੇ ਟਲ ਗਏ ਸਾਰੇ। ਤੇ ਇੱਕ ਨਾ ਹੁਣ ਆਪਣੇ ਆਹ ਇਹਨਾਂ ਦਾ ਕੋਠਾ ਗਾ, ਸਕੇ ਨੇ ਆਪਣਾ, ਤੇ ਇਹ ਕੋਠੇ ਕਹਿੰਦੇ ਇਹ ਢਹਿਣ ਵਾਲਾ ਗਾ। ਇਹਦੇ ਸਟਾਰਟਰ ਆ ਜਿਹੜੇ, ਸਟਾਰਟਰ ਟੰਗਿਆ ਹੋਇਆ ਕੰਧ ਤੇ, ਉਹਦਾ ਮਤਲਬ ਵੀ ਨਟ ਜਿਹੜੇ ਜਰੇ ਪਏ ਨੇ। ਹੁਣ ਇਹ ਖੋਲ੍ਹਣ ਤੋਂ ਡਰਦੇ ਨੇ, ਕਹਿੰਦੇ ਵੀ ਜੇ ਵਿੱਚ ਜਾਵਾਂਗੇ ਤੇ ਕੋਠਾ ਡਿੱਗ ਸਕਦਾ ਗਾ। ਹੁਣ ਚੱਲ ਕੇ ਦੇਖਦੇ ਹਾਂ। ਵਾਹਵਾ ਚਰਚਾ ਜੀ ਹੋਈ ਸੀ ਕੋਠੇ ਬਾਰੇ ਉੱਥੇ, ਕਹਿੰਦੇ ਆਏ ਆ ਵਾਲਾ ਨਾ, ਤਾਂ ਦੇਖ ਕੇ ਪਤਾ ਲੱਗੂ ਵੀ ਕੀ ਗੱਲਬਾਤ ਆ ਹਨਾ। ਜਾ ਕੇ ਦੇਖਦੇ ਹਾਂ ਕਿਵੇਂ ਕੀ ਗੱਲਬਾਤ ਆ। ਸਟਾਰਟਰ ਕੱਢਣਾ, ਕੋਠਾ ਢਾਉਣਾ, ਚੱਲ ਕੇ ਤੁਹਾਨੂੰ ਦਿਖਾਉਣੇ। ਆਹ ਦੇਖੋ ਮਿੱਤਰੋ, ਇੱਥੋਂ ਫੁੱਟਿਆ ਹੋਇਆ ਕੋਠਾ ਇਹ, ਅੰਦਰੋਂ ਸਟਾਰਟਰ ਕੱਢਣ ਦੀ ਉਹ ਕਰ ਰਹੇ ਸੀ। ਇਹਨਾਂ ਨੂੰ ਆਖਿਆ ਵੀ ਠੰਡਾ ਠੰਡਾ ਫੜ ਲਿਆ, ਉਹ ਅਸੀਂ ਕੱਢ ਦਾਂਗੇ ਭਾਈ ਸਟਾਰਟਰ, ਕਿ ਨਹੀਂ ਬਾਬਾ?
ਹਨਾ ਇਹਨਾਂ ਦੇ ਵਿੱਚ ਕੋਈ ਇਹਨਾਂ ਨੂੰ ਮਾੜਾ ਜਿਹਾ ਉਹ ਕਰਨਾ ਇਕੱਲਾ ਦਾ ਪੱਟੇ ਨੂੰ ਜ਼ੋਰ ਪੈ ਗਿਆ ਪੋਲਾ ਜਾ।
ਠੰਡਾ ਠੰਡਾ। ਤੇ ਪ੍ਰਦੀਪ, ਉਹ ਤਾਰ ਦੇ ਧਿਆਨ ਰੱਖੀ, ਉਹ ਜਿਹੜੀ ਉਹ ਤਾਰ ਆ ਉਹਦੇ ਸਹਾਰੇ ਖੜਿਆ ਇਹ ਮੇਰੇ ਹਿਸਾਬ ਨਾਲ।
ਪਲਾਈ ਤਾਂ ਹੈਗੀ ਆ ਪ੍ਰਦੀਪ ਐਡੀ ਕਿਹੜਾ ਉਹ ਹੈ ਹੈ ਨਹੀਂ ਨਹੀਂ ਨਹੀਂ,
ਉਹ ਤਾਰ ਦੇ ਸਹਾਰੇ ਖੜਿਆ ਇਹ ਜਿਹੜਾ ਗ੍ਰਿਪਾਂ ਨੇ।
ਉਹ ਭੈਣ ਤੇ ਖੋਲਦਾ ਨਹੀਂ ਗੱਲ ਨਹੀਂ ਭੇਜ ਰਸਤਾ ਲਿਆ ਚੱਜ ਦਾ।
ਦੇਖੋ ਇੱਧਰ ਕੋਠੇ ਦਾ ਕੀ ਬਣਦਾ।
ਉਹ ਪਲਾਸ ਲਿਆ, ਆਹੀ ਖੋਲ ਲੈ ਪ੍ਰਦੀਪ, ਕੁਛ ਨਾ ਖੋਲ, ਸਾਰਾ ਕੁਛ ਆਈ ਆ ਜੂਗਾ। ਇੱਕ ਆ, ਇੱਕ ਆ, ਦੋ ਆਹ ਇੱਧਰ ਕਹਿੰਦੇ ਇਹ।
ਉਹ ਜਦੋਂ ਬੂਟਿਆ ਚੀਜ਼ ਖੋਲਤੀ ਆਹ ਆਹ ਤਾਰ ਤੋਂ ਕਸਾ ਢਿੱਲ ਘਟ ਜੂ ਨਾ, ਤੂੰ ਨਹੀਂ ਗੱਲ ਸਮਝਦਾ, ਇਹ ਤੋਂ ਕਸਾ ਨਹੀਂ ਘਟ ਜੂਗਾ ਹੁਣ ਇਹਦੇ ਇਹਦੇ
ਸਟਾਰਟਰ ਖੋਲ ਰਹੇ ਨੇ ਜਿਨ੍ਹਾਂ ਦਾ ਕੋਠਾ, ਇਹ ਡਰ ਰਹੇ ਸੀਗੇ, ਕਹਿੰਦੇ ਡਿੱਗ ਨਾ ਪਵੇ ਵੀ ਅਸੀਂ ਸਟਾਰਟਰ ਖੋਲਦੇ ਨਹੀਂ। ਹੁਣ ਥੋੜਾ ਥੋੜਾ ਖੋਲ ਲਏ ਨਟ ਨੁਟ ਜੇ।
ਮੁੰਡਾ ਯਾਰ ਉਹ ਲਿਆ ਵੀ
ਤੇ ਆ ਬੰਦੇ ਦੇਖੋ
ਉਹ ਖੜ ਜਾ ਪ੍ਰਦੀਪ, ਉਹ ਫੇਰ ਬਣਾ ਲਈ ਵੀਡੀਓ ਵੀ।
ਅਸੀਂ ਬਾਹਰ ਦੀ ਤਿਆਰੀ ਹੈ, ਤੁਸੀਂ ਮੂਹਰੋਂ ਪਰਾਂ ਹੋਏ ਬਈ।
ਪੂਰਾ ਪਰਾਂ ਹੋ ਜਾ, ਭੱਜਣਾ ਪੈ
ਬਾਹਲੇ ਜਾਣੇ ਨਾ ਓਏ,
ਕਈ ਵਾਰੀ ਉਲਝਣ।
ਜਾਂਦਾ।
ਹੋਰ ਬਾਹਲਾ ਭੱਜਿਆ ਭੱਜਣਾ ਪੈ ਜਾਂਦਾ ਬੰਦੇ ਨੂੰ, ਐ ਨਾ ਕਰੋ। ਬਾਹਲੇ ਬੰਦੇ ਵੀ ਨਾ ਬਣੋ, ਇੱਕ ਜਾਣੇ ਹੀ ਰਹੋ, ਭੱਜ ਕੇ ਤਾਂ ਨਿਕਲਿਆ ਆਵੇ ਬੰਦਾ, ਡਿੱਗ ਵੀ ਸਕਦਾ, ਤਵਾਰੀ ਕੋਈ ਨਹੀਂ ਹਨਾ, ਇਹਦੀ ਕੀ ਤਵਾਰੀ ਹੁੰਦੀ ਆ। ਤੇ ਚੱਲ ਰਿਹਾ ਪ੍ਰੋਸੈਸ। ਕਿਉਂ ਵੀ ਮੈਂ ਕਿਵੇਂ ਲੱਗਦਾ ਨਿਕਲ ਜੂ
ਦੇਖੋ ਯਾਰ, ਲੱਗ ਰਹੇ ਨੇ ਬੰਦੇ, ਨਿਕਲਦਾ ਜਾਊਗਾ ਕਰ ਕਰ ਬੰਦੇ ਆ।
ਸਟਾਰਟਰ? ਵੀ ਸਟਾਰਟਰ ਦਾ ਨੁਕਸਾਨ ਨਾ ਹੋਵੇ, ਚਲੋ ਐਂ ਹੋ ਰਿਹਾ ਵੀ ਨਿਕਲ ਨਿਕਲ ਜੇ ਹਨਾ। ਬਾਕੀ ਤਾਂ ਕੋਠਾ ਦਾ ਢਾਉਣਾ ਹੀ ਆ ਇਹ। ਉਹ ਜੀ ਸਟਾਰਟਰ ਆਪਾਂ ਖੋਲਿਆ ਸੀ ਉਹਨਾਂ ਦਾ, ਤੇ ਹੁਣ ਜਿਹਦਾ ਉਹਨਾਂ ਨਾਲ ਵਾਅਦਾ ਕਰਿਆ ਸੀ ਉਹਨਾਂ ਨੇ ਕਹਿੰਦੇ ਠੰਡਾ ਪਿਆਵਾਂਗੇ ਤੁਹਾਨੂੰ, ਜਿਵੇਂ ਆਪਾਂ ਗੱਲ ਕਰ ਹੀ ਦਿੰਦੇ ਹਾਂ ਹਨਾ ਆਮ ਖੜੇ ਖੜੇ ਵੀ ਯਾਰ ਠੰਡਾ ਲਿਆ ਦੀ, ਆਹ ਕੰਮ ਮੈਂ ਕਰ ਦੂੰ। ਅਸੀਂ ਚਾਰ ਪੰਜ ਜਣੇ ਗਏ ਸੀ ਰਲ ਕੇ ਸਾਰਿਆਂ ਨੇ, ਚਲੋ ਬੰਦਿਆਂ ਦਾ ਹੌਸਲਾ ਪੈ ਜਾਂਦਾ ਹਨਾ। ਖੋਲਤਾ ਸਟਾਰਟਰ ਕੱਢਤਾ ਉਹਨਾਂ ਦਾ, ਹੁਣ ਜੇ ਕੋਠਾ ਡਿੱਗ ਵੀ ਪਿਆ ਕੋਈ ਨੁਕਸਾਨ ਨਹੀਂ ਹੁੰਦਾ। ਤੇ ਮਤਲਬ ਵੀ ਕਹਿਣ ਦਾ ਮਤਲਬ ਹੁਣ ਉਹ ਲੈਣ ਗਿਆ ਠੰਡਾ, ਤੇ ਬਾਕੀ ਸਾਰੇ ਬਾਗੇ ਘਰੇ, ਬੁੜੀਆਂ ਵੀ ਬਾਗੀਆਂ ਘਰੇ, ਤੇ ਪੰਜ ਚਾਰ ਬੰਦੇ ਰਹਿ ਗਏ ਆਪਾਂ ਉਰੇ। ਠੰਡਾ ਲੈਣ ਗਿਆ, ਫਿਰ ਮਿਲਦੇ ਆਪਾਂ। ਆਹ ਦੇਖੋ ਬੈਠੇ ਆ ਬੰਦੇ ਇਕੱਠੇ ਹੋਏ। ਲਓ ਜੀ ਬੰਦਾ ਵਾਅਦੇ ਦਾ ਪੱਕਾ ਰਿਹਾ ਹੈ।
ਵਿਹੜੇ 'ਚ ਹੀ ਨਹੀਂ ਹੈਗੇ ਬੰਦੇ ਯਾਰ ਆਪਣਾ ਹੋਰ ਬੰਦਾ ਬੰਦਾ ਉਹ ਕਰ ਲੋ ਵੀ ਜਿਹੜਾ
ਉਹ ਕਾਲੇ ਵਾਅਦੇ ਦਾ ਪੱਕਾ ਰਿਹਾ, ਲੈ ਆਇਆ ਬਾਈ ਠੰਡੇ।
ਇਹ ਚ ਕੱਢ ਲੈ।
ਬੰਦਾ ਕਰੂਗਾ ਕੋਈ ਗੱਲ ਸਾਂਝੀ ਦੇਖ ਵੀ ਆਹ ਬੰਦੇ ਨਾਲ ਆਪਾਂ ਭਈ ਮਗਰ ਚੱਲਣਾ, ਜਿਹੜਾ ਇਹ ਕਹਿ ਦਿਆ ਕਰੂਗਾ ਠੀਕ ਹੈ, ਠੀਕ ਹੈ
ਸਟਾਰਟਰ ਬਚਾਇਆ ਇਹਦਾ ਬੰਦੇ ਦਾ, ਵਾਅਦੇ ਦਾ ਪੱਕਾ ਰਿਹਾ ਮਾਂ ਬੰਦਾ।
ਕਿ ਨਹੀਂ।
ਲਓ ਜੀ ਇੱਧਰ ਬਾਈ ਕਰ ਰਹੇ ਨੇ ਰੰਗ, ਤੇ ਹੁਣ ਆਪਾਂ ਚੱਲਦੇ ਹਾਂ ਘਰੇ, ਸਾਰੇ ਚਲੇ ਗਏ ਨੇ ਤੇ ਕੱਲ੍ਹ ਨੂੰ ਮਿਲਾਂਗੇ ਉਰੇ ਆਪਾਂ। ਤੇ ਹੁਣ ਘਰੇ ਜਾ ਕੇ ਆਪਾਂ। ਲਓ ਜੀ ਆਪਾਂ ਘਰ ਆ ਗਏ ਸੀਗੇ, ਤੇ ਹੁਣ ਆਪਾਂ ਹੈਂਡ ਵਾਸ਼ ਲੈ ਕੇ ਆਏ ਸੀਗੇ, ਤੇ ਇਹਦੇ ਬਹੁਤ ਵਧੀਆ ਚੀਜ਼ ਆ ਇਹ। ਉਹਦੇ ਨਾਲ ਇਹ ਐਂ ਘੁਲ ਜਾਂਦਾ ਦੇਖੋ, ਦਸ ਰੁਪਈਆਂ ਦਾ ਗਾ, ਬਹੁਤ ਸਸਤੀ ਚੀਜ਼ ਆ। ਤੇ ਇਹਦੇ ਵਿੱਚ ਆ ਆਪਣਾ ਫੁੱਲ ਭਰ ਗਿਆ, ਜਿਹੜਾ ਹੁੰਦੀ ਹੈ ਨਾ ਮਸ਼ੀਨ ਜੀ, ਇਹ ਫੁੱਲ ਭਰ ਗਈ ਦਸ ਰੁਪਈਆਂ ਨਾਲ। ਵੈਸੇ ਹਜੇ ਵੀ ਮੈਂ ਜ਼ਿਆਦਾ ਪਾਤਾ, ਪਾਣੀ ਘੱਟ ਰੱਖਦਾ ਤਾਂ ਹੋਰ ਵੀ ਗਾੜਾ ਬਣ ਜਾਣਾ ਸੀ ਇਹਨੇ। ਤੇ ਬਾਕੀ ਖੁਸ਼ਬੂ ਬਹੁਤ ਵਧੀਆ ਇਹਦੀ, ਤੇ ਤੁਸੀਂ ਵੀ ਵਰਤ ਸਕਦੇ ਹੋ ਇੱਦਾਂ ਦੀ ਆਈਟਮਾਂ। ਬਾਕੀ ਹੁਣ ਆਪਾਂ ਸੇਵਾ ਅੱਜ ਉੱਥੇ ਕੰਮ ਬਹੁਤ ਘੱਟ ਕਰਿਆ ਹੋਇਆ ਅੱਜ ਤਾਂ, ਚਲੋ ਝੰਡੇ ਚੜਾਇਆ ਸੀਗਾ, ਉਸ ਤੋਂ ਬਾਅਦ ਸਾਰੇ ਖਿੰਡ ਜੇ ਗਏ ਬੰਦੇ। ਆਪਣੇ ਨਾ ਦੁਕਾਨ ਦੀ ਸਫਾਈ ਕਰਨ ਵਾਲੀ ਹੋਈ ਪਈ ਆ। ਆਹ ਦੇਖੋ ਰੇਤਾ ਦਿਖਾਵਾਂ ਤੁਹਾਨੂੰ, ਆਹ ਦੇਖੋ ਕੀ ਗਾਹ ਪੈ ਰਿਹਾ। ਹੁਣ ਇਹ ਇੱਟਾਂ ਉੱਟਾਂ ਕੱਢ ਦਾਂਗੇ, ਹੁਣ ਪਤਾ ਲੱਗ ਗਿਆ ਵੀ ਮੀਂਹ ਨਹੀਂ ਆਉਂਦਾ ਹਨਾ। ਤੇ ਬਾਕੀ ਆਹ ਦੇਖੋ ਤੁਹਾਨੂੰ ਰੇਤਾ ਦਿਖਾਈਏ, ਆਹ ਦੇਖੋ ਰੇਤਾ, ਹੁਣ ਆਪਾਂ ਉੱਥੇ ਆਪਣੇ ਜਿੱਥੇ ਅਖੰਡ ਪਾਠ ਸਾਹਿਬ ਕਰਵਾਇਆ ਹਨਾ, ਤੇ ਉੱਥੇ ਇੱਕ ਦੋ ਦਿਨ ਲਵਾ ਕੇ ਹੁਣ ਚਲੋ ਆਪਾਂ ਕੇਰਾਂ ਦੁਕਾਨ ਮੈਂ ਖੋਲ ਜਾਣਾ ਹੁੰਦਾ, ਆਪਣਾ ਕੈਬਨ ਲਾ ਦਿੰਦੇ ਹੁੰਦੇ ਆ। ਸਾਰਾ ਦਿਨ ਇਦਾਂ ਹੀ ਦੁਕਾਨ ਚਲੋ ਘਰ ਕਰਕੇ ਖੋਲਦਾ ਖੋਲਦਾ ਨੇ ਆ ਵੀ, ਜੇ ਕੋਈ ਕਸਟਮਰ ਆ ਵੀ ਜਾਂਦਾ ਫੋਨ ਲਾ ਲੈਂਦਾ ਜਾਂ ਬੈਲ ਵਜਾ ਦਿੰਦਾ। ਜਿਹੜੀ ਆ ਬੈਲ ਹੈਗੀ ਇਹ ਆਪਣੇ ਉੱਥੇ ਕਮਰੇ 'ਚ ਲੱਗੀ ਹੋਈ ਹੈਗੀ, ਉੱਥੇ ਸੁਣ ਜਾਂਦੀ ਆ, ਉੱਥੋਂ ਆ ਜਾਂਦੇ ਨੇ ਹਨਾ ਇਹ। ਮੈਂ ਚਲੋ ਨਹੀਂ ਹੁੰਦਾ ਘਰੇ, ਇਸ ਕਰਕੇ ਸਫਾਈ ਇੱਕ ਦੋ ਦਿਨ ਠਹਿਰ ਕੇ ਸਫਾਈ ਕਰਾਂਗੇ ਸਮਾਰ ਕੇ। ਤੇ ਆਪਾਂ ਵੈਸੇ ਵੀ ਦੀਵਾਲੀ ਵੇਲੇ ਚਲੋ ਕਰਦੇ ਹੀ ਹੁੰਦੇ ਆ ਹਨਾ। ਤੇ ਕੁਸੇ ਤੁਹਾਨੂੰ ਪਤਾ ਮੀਂਹ ਮੂੰਹ ਦਾ ਹੋ ਗਿਆ ਸੀ, ਗਾਹ ਜਿਹਾ ਪੈ ਗਿਆ ਸੀ। ਹੁਣ ਆਪਾਂ ਉੱਥੇ ਇੱਕ ਦੋ ਦਿਨ ਲਵਾ ਕੇ ਸੇਵਾ ਕਰਾ ਕੇ ਹਨਾ, ਸਾਰੇ ਆਪਾਂ ਰਲ ਕੇ ਕਰਾਉਣੇ ਆ ਅਖੰਡ ਪਾਠ ਸਾਹਿਬ, ਸਾਰਿਆਂ ਨੂੰ ਜਾਣਾ ਚਾਹੀਦਾ ਹਨਾ। ਫਿਰ ਦੋ ਚਾਰ ਜਾਣੇ ਵਗ ਜਾਂਦੇ ਆ, ਫਿਰ ਉਹਨਾਂ ਨੂੰ ਵੀ ਔਖਾ ਹੋ ਜਾਂਦਾ, ਕੰਮ ਵੱਡਾ ਹੁੰਦਾ ਉੱਥੇ ਹਨਾ। ਰਲ ਮਿਲ ਕੇ ਚਾਹੋ ਕੰਮ ਥੋੜ੍ਹਾ ਹੋਵੇ, ਰਲ ਮਿਲ ਕੇ ਨਾ ਉੱਥੇ ਹਾਸੀ ਵੀ ਮਜ਼ਾਕ ਕਰਕੇ ਚੌੜ ਕਚੂੜ ਕਰਦਿਆਂ ਦੀ ਟਾਈਮ ਲੰਘ ਜਾਂਦਾ ਬੰਦੇ ਦਾ। ਉਸ ਕਰਕੇ ਚਲੋ ਜੀਅ ਜਿਹਾ ਲੱਗਿਆ ਰਹਿੰਦਾ, ਸਾਰੇ ਵਗ ਜਾਂਦੇ ਆ। ਜੇ ਆਪਾਂ ਇੱਕ ਜਾਣਾ ਵੀ ਨਾ ਜਾਵਾਂਗੇ, ਸਾਰੇ ਇਤਰਾਜ਼ ਕਰਦੇ ਆ ਉੱਥੇ, ਤੇ ਇਤਰਾਜ਼ ਵੀ ਕਰਦੇ ਆ। ਬਾਕੀ ਉਹ ਵੀ ਆਪਦਾ ਵੀ ਐਂ ਜੇ ਹੁੰਦਾ ਯਾਰ ਵੀ ਆਪਣਾ ਆਪਾਂ ਨੂੰ ਵੀ ਜਾਣਾ ਚਾਹੀਦਾ ਸਾਂਝਾ ਕੰਮ ਹੈ ਨਾ ਜਦੋਂ। ਤੇ ਇਸ ਕਰਕੇ ਉੱਥੇ ਦੋ ਚਾਰ ਦਿਨ ਸਫਾਈ ਕਰਾ ਕੇ ਤੇ ਆਪਾਂ ਦੁਸਹਿਰੇ ਤੋਂ ਪਹਿਲਾਂ ਪਹਿਲਾਂ ਆਪਣਾ ਇਹਦੀ ਸਫਾਈ ਕਰ ਲਾਂਗੇ ਦੁਕਾਨ ਦੀ। ਤੇ ਵੈਸੇ ਵੀ ਹੁਣ ਬੈਠਿਆ ਨਹੀਂ ਜਾਣਾ ਦੁ- ਦੁਸਹਿਰੇ ਤੱਕ ਤਾਂ ਆਪਾਂ ਤੋਂ ਇੱਥੇ ਦੁਕਾਨ 'ਤੇ, ਕਿਉਂ ਉੱਥੇ ਕੰਮ ਹੁੰਦਾ ਗਾ, ਉੱਥੇ ਹੀ ਜਾਣਾ ਪੈਂਦਾ ਗਾ, ਰੋਟੀ ਟੁੱਕ ਆਪਣਾ ਉੱਥੇ ਹੀ ਹੁੰਦਾ ਦੋ ਤਿੰਨ ਦਿਨ ਤਾਂ। ਵੈਸੇ ਹੁਣ ਸਫਾਈ ਦਾ ਚੱਲੀ ਜਾਂਦਾ, ਦੋ ਚਾਰ ਦਿ- ਦਿਨਾਂ ਨੂੰ ਬੁੜੀਆਂ ਜਾਣ ਲੱਗ ਜਾਣਗੀਆਂ। ਤੇ ਬਾਕੀ ਹੁਣ ਚਲੋ ਆਪਾਂ ਦੁਕਾਨ ਵਧਾਉਣ ਆਏ ਸੀ। ਆਹ ਦੇਖ ਕੁਰਸੀ ਦਾ ਕੀ ਹਾਲ ਆ। ਆਹ ਨਾ ਸੜਕ ਬਾਹਲੀ ਚੱਲਦੀ ਆ ਆਪਣੀ ਇਹ, ਉਹਦੇ ਕਰਕੇ ਵੀ ਰੇਤਾ ਬਾਹਲਾ ਪੈਂਦਾ ਗਾ। ਵੈਸੇ ਤਾਂ ਰਬੜ ਜਿਹੀ ਚੜਾਈ ਹੋਈ ਹੈ ਇਹਦੇ ਉੱਤੇ, ਕੈਬਨ ਦੇ ਉੱਤੇ ਆਹ ਫੇਰ ਵੀ ਬਰੀਕ ਰੇਤਾ ਆਈ ਜਾਂਦਾ ਕਿਤੇ ਨਾ ਪੱਥੋਂ ਆਹ। ਤੇ ਇਹ ਵੀ ਸਫਾਈ ਕਰਨ ਵਾਲੀ ਆ। ਸਵੇਰੇ ਵੈਸੇ ਹੀ ਆਈ ਖੋਲ ਕੇ ਦੁਕਾਨ ਆਪਾਂ ਸਾਫ ਸਫਾਈ ਕਰਕੇ ਜੋਤ ਲਾ ਕੇ ਤੇ ਸ਼ਟਰ ਚੱਕ ਦਿੰਦੇ ਨੇ ਇੱਕ ਵਾਰੀ, ਉਦੋਂ ਬਾਅਦ ਆਪਾਂ ਦੁਕਾਨ ਤੇ ਬਹਿਨੇ ਘਟਾਂਗੇ ਹਨਾ। ਇਹੀ ਘਰ ਦਾ ਸੁੱਖ ਇਹੀ ਹੁੰਦਾ, ਘਰੇ ਦੁਕਾਨ ਕਰੀਦਾ ਇਹੀ ਸੁੱਖ ਹੁੰਦਾ, ਘਰੇ ਦੁਕਾਨ ਕਰੀਦਾ ਵੀ ਬੰਦਾ ਚਲੋ ਸ਼ਟਰ ਚੱਕਦੇ ਜਦੋਂ ਮਰਜ਼ੀ ਉਹ ਕਰਦੇ ਹਨਾ। ਤੇ ਚਲੋ ਜੀ ਹੁਣ ਸ਼ਟਰ ਦੁਕਾਨ ਵਧਾ ਦਈਏ ਆਪਾਂ। ਕਸਟਮਰ ਆ ਗਏ ਸੀ ਮਿੱਤਰੋ ਆਪਣੇ ਕੋਲੇ, ਖੜ ਗਏ ਸੀਗੇ ਇਸ ਕਰਕੇ। ਤੇ ਹੁਣ ਚੱਲਣ ਚੱਲਦੇ ਹਾਂ ਆਪਾਂ, ਹੌਲੀ ਆਇਓ। ਹੁਣ ਤਾਂ ਆਹ ਸਾਈਡਾਂ ਵਾਲਾ ਥਾਂ ਵੀ ਸੁੱਕ ਗਿਆ। ਦੇਖੋ ਬੈਟਰੀ ਦਾ ਚਾਨਣ ਦੇਖੋ ਕਿੰਨਾ ਹਨਾ ਵੀ, ਤੂੰ ਕਿੰਨਾ ਚਾਨਣਾ ਓਏ।
ਉਹ ਦੇਖੋ ਉੱਧਰ ਗੱਡੀ ਕਨੀ।
ਹੂੰ
ਬੰਦ ਕਿਉਂ ਕਰੀ ਹੈ?
ਚੱਲ ਆ ਜਾਓ।
ਹਾਂ, ਦਿਖ ਰਹੀ।
ਤੇ ਹੁਣ ਚਲੋ ਮਿੱਤਰੋ ਬਲੌਗ ਦਾ ਕਰਦੇ ਆਂ ਐਂਡ ਆਪਾਂ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਚੱਲੇ।